Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਛੱਬੀ ਤੋਂ ਲੈ ਕੇ ਚਾਰ ਸੌ ਅਠਾਈ ਤੱਕ ਸਵੈਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਤੀਜਾ। ਸੱਚੇ ਰਤੇ ਸੇ ਨਿਰਮਲੇ ਸਦਾ ਸੱਚੀ ਸੋਏ, ਐਥੇ ਘਰ ਘਰ ਜਾਪਦੇ ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗਲੇ ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ ਨਾ ਇਹ ਰੰਗ ਲਹੇ ਨਾ ਜਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਜੀਵ ਕਹਿੰਦੇ ਉਸ ਸੱਚੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹ ਨਿਰਮਲ ਹੋ ਜਾਂਦੇ ਨੇ, ਉਹਨਾਂ ਦੇ ਜੀਵਨ ਪਵਿੱਤਰ ਹੋ ਜਾਂਦੇ ਨੇ, ਉਹਨਾਂ ਦੀ ਸਦਾ ਸੱਚੀ ਵਡਿਆਈ ਬਣੀ ਰਹਿੰਦੀ ਹੈ। ਇੱਥੇ ਵੀ ਕਹਿੰਦੇ ਉਹ ਉੱਘੇ ਹੋ ਜਾਂਦੇ ਨੇ ਘਰ ਘਰ ਦੇ ਵਿੱਚ, ਤੇ ਅੱਗੇ ਵੀ ਕਹਿੰਦੇ ਉਹ ਪਰਲੋਕ ਦੇ ਵਿੱਚ ਵੀ ਬੜੀ ਇੱਜ਼ਤ ਉਹਨਾਂ ਦੀ ਹੁੰਦੀ ਹੈ। ਕਹਿੰਦੇ ਹੇ ਮੇਰੇ ਮਨ, ਤੂੰ ਉਸ ਸੱਚੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾ। ਕਹਿੰਦੇ ਉਹਦੀ ਬਾਣੀ ਵੀ ਬੜੀ ਸੁੰਦਰ ਆ, ਜੇ ਬਾਣੀ ਦੇ ਵਿੱਚ ਰੰਗ ਵਿੱਚ ਰੰਗਿਆ ਜਾਏਗਾ, ਉਹਦੇ ਨਾਮ ਦੇ ਰੰਗ ਵਿੱਚ ਰੰਗਿਆ ਜਾਏਗਾ, ਪਰਮੇਸ਼ਰ ਦਾ ਪ੍ਰੇਮ ਰੰਗ ਤੈਨੂੰ ਚੜ੍ਹ ਜੂਗਾ। ਇਹ ਰੰਗ ਕਹਿੰਦੇ ਕਦੇ ਨਾ ਉਤਰਨ ਵਾਲਾ ਰੰਗ ਹੈ। ਕਹਿੰਦੇ ਇਸ ਰੰਗ ਦਾ ਕਹਿੰਦੇ ਤੈਨੂੰ ਹਮੇਸ਼ਾ ਹੀ ਲਾਲ ਕਹਿੰਦੇ ਇਹਦਾ ਚੜ੍ਹਿਆ ਰਹਿਣਾ ਤੈਨੂੰ ਪ੍ਰੇਮ ਰੰਗ, ਤੇ ਇਹਦੇ ਵਿੱਚ ਤੂੰ ਹਮੇਸ਼ਾ ਸੂਹਾ ਹੋਇਆ ਰਹਿਣਾ। Waheguru Ji, Waheguru Ji. ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੈ ਭਾਏ ਵਿਕਾਰ। ਗੁਰ ਪਾਰਸ ਮਿਲਿਐ ਕੰਚਨ ਹੋਏ, ਨਿਰਮਲ ਜੋਤ ਅਪਾਰ। ਕਹਿੰਦੇ ਅਸੀਂ ਜੀਵ ਵਿਕਾਰਾਂ ਨਾਲ ਭਰੇ ਹੋਏ, ਮੈਲੇ ਹੋਏ ਹੋਏ ਆ। ਕਹਿੰਦੇ ਸਾਨੂੰ ਹੰਕਾਰ ਹੈ, ਮਾਇਆ ਦੇ ਵਿੱਚ ਕਹਿੰਦੇ ਅਸੀਂ ਗਲਤਾਨ ਆ, ਵਿਕਾਰਾਂ ਦੇ ਵਿੱਚ। ਕਹਿੰਦੇ ਜੇ ਗੁਰੂ ਪਾਰਸ ਸਾਨੂੰ ਮਿਲ ਜਾਵੇ, ਕਹਿੰਦੇ ਉਹਦੇ ਚਰਨ ਸਾਨੂੰ ਮਿਲ ਜਾਣ, ਫਿਰ ਅਸੀਂ ਸੋਨੇ ਵਾਂਗ ਸ਼ੁੱਧ ਕਹਿੰਦੇ ਹੋ ਜਾਵਾਂਗੇ, ਤੇ ਫਿਰ ਅਸੀਂ ਸਾਡੀ ਜਿਹੜੀ ਜੋਤੀ ਆ ਉਸ ਅਪਾਰ ਪਰਮਾਤਮਾ ਦੀ ਜੋਤ ਵਿੱਚ ਲੀਨ ਹੋ ਜਾਂਦੀ ਆ, ਜਿਹਨੂੰ ਕਹਿੰਦੇ ਜੀਵਨ ਮੁਕਤ ਹੋ ਜਾਣਾ। ਬਿਨ ਗੁਰ ਕੋਇ ਨਾ ਰੰਗੀਐ, ਗੁਰ ਮਿਲੀਐ ਰੰਗ ਚੜਾਓ। ਗੁਰ ਕੈ ਭੈ ਪਾਏ ਜੋ ਰਤੇ, ਸਿਫਤੀ ਸੱਚ ਸਮਾਓ।
ਕਹਿੰਦੇ ਗੁਰੂ ਤੋਂ ਬਿਨਾਂ ਇਹ ਪਰਮਾਤਮਾ ਦਾ ਪ੍ਰੇਮ ਰੰਗ ਕਿਸੇ ਨੂੰ ਚੜ੍ਹ ਨਹੀਂ ਸਕਦਾ। ਕਹਿੰਦੇ ਜਦੋਂ ਜੀਵ ਗੁਰੂ ਦੇ ਭੈ ਅਦਬ ਦੇ ਵਿੱਚ ਟਿਕ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਫਿਰ ਪਰਮੇਸ਼ਰ ਵਿੱਚ ਸਮਾ ਜਾਂਦੇ ਨੇ। ਉਹਨਾਂ ਦੀ ਸੁਰਤ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਰਹਿੰਦੀ ਆ। ਭੈ ਬਿਨ ਲਾਗ ਨ ਲੱਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੈ, ਝੂਠੈ ਠਾਉ ਨ ਕੋਏ। ਕਹਿੰਦੇ ਜਦੋਂ ਤੱਕ ਜੀਵ ਨੂੰ ਪਰਮੇਸ਼ਰ ਦਾ ਨਿਰਮਲ ਭੈ, ਨਿਰਮਲ ਡਰ ਨਹੀਂ ਕਹਿੰਦੇ ਉਹਦੇ ਸਿਰ 'ਤੇ ਹੁੰਦਾ, ਉਦੋਂ ਤੱਕ ਜਿਹੜਾ ਜੀਵ ਆ ਉਹਦੇ ਪ੍ਰੇਮ ਰੰਗ ਵਿੱਚ ਰੰਗਿਆ ਨਹੀਂ ਜਾਂਦਾ ਅਤੇ ਨਾ ਹੀ ਫਿਰ ਇਹਦਾ ਮਨ ਨਿਰਮਲ ਹੁੰਦਾ। ਕਹਿੰਦੇ ਬਿਨਾਂ ਪਰਮੇਸ਼ਰ ਦੇ ਡਰ ਅਦਬ ਤੋਂ ਜੀਵ ਝੂਠੇ ਕੰਮਾਂ 'ਚ ਲੱਗੇ ਰਹਿੰਦੇ ਨੇ ਅਤੇ ਫਿਰ ਇਹਨਾਂ ਨੂੰ ਕੋਈ ਟਿਕਾਣਾ ਨਹੀਂ ਮਿਲਦਾ ਪਰਮੇਸ਼ਰ ਦੇ ਚਰਨਾਂ ਵਿੱਚ। ਜਿਸਨੂੰ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਜੇ ਸੱਚ ਸੁਭਾਏ। ਕਹਿੰਦੇ ਭਾਈ ਜੀਵ ਦੇ ਵੀ ਕੀ ਵਸ, ਜਿਸ ਤੇ ਮਿਹਰਬਾਨ ਹੁੰਦਾ ਉਹ ਕਿਰਪਾਲੂ, ਕਹਿੰਦੇ ਉਹਨੂੰ ਫਿਰ ਸਤ ਸੰਗਤ ਵਿੱਚ ਗੁਰੂ ਦੇ ਨਾਲ ਮਿਲਾਉਂਦਾ। ਫਿਰ ਕਹਿੰਦੇ ਸਤ ਸੰਗਤ ਦੇ ਵਿੱਚ ਹੀ ਫਿਰ ਜੀਵ ਦੇ ਅੰਦਰ ਸਹਿਜ ਆਉਂਦਾ ਗੁਰੂ ਦੇ ਰਾਹੀਂ। ਫਿਰ ਕਹਿੰਦੇ ਆ ਸੁਭਾ ਸਹਿਜ ਸੁਭਾਈ ਕਹਿੰਦੇ ਫਿਰ ਇਹ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਜਾਂਦਾ ਜੀਵ ਜਦੋਂ ਗੁਰੂ ਦੀ ਸੰਗਤ ਕਰਦਾ। ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ ਢੋਰ, ਜਿਨ ਕੀਤੇ ਤਿਸੈ ਨ ਜਾਣਨੀ ਬਿਨ ਨਾਵੈ ਸਭ ਚੋਰ। ਕਹਿੰਦੇ ਜਦੋਂ ਤੱਕ ਗੁਰੂ ਦੀ ਸੰਗਤ ਨਹੀਂ ਕਰਦੇ, ਜੀਵ ਜਿਸ ਤਰ੍ਹਾਂ ਹੁੰਦੇ ਨੇ ਨਾ, ਮਤਲਬ ਜਿਹਨੂੰ ਪਤਾ ਨਹੀਂ ਹੈ ਕਿ ਜੀਵਨ ਦੀ ਅਸਲੀਅਤ ਕੀ ਆ, ਉਸ ਤਰ੍ਹਾਂ ਜਿਵੇਂ ਪਸ਼ੂਆਂ ਵਾਲਾ ਜੀਵਨ ਜੀਂਦੇ ਨੇ। ਕਹਿੰਦੇ ਜਿਸ ਪਰਮੇਸ਼ਰ ਨੇ ਕਹਿੰਦੇ ਇਹਨਾਂ ਨੂੰ ਪੈਦਾ ਕੀਤਾ ਉਹਦੇ ਨਾਲ ਜਾਣ ਪਛਾਣ ਨਹੀਂ ਪਾਉਂਦੇ, ਇਸ ਲਈ ਇਹ ਪਰਮੇਸ਼ਰ ਦੇ ਚੋਰ ਹੁੰਦੇ ਨੇ ਜੀਵ ਜਿਹੜੇ ਉਹਦਾ ਨਾਮ ਨਹੀਂ ਲੈਂਦੇ। ਇਕ ਗੁਣ ਵਿਹਾਜੇ ਔਗਣ ਵਿਕਣੈ, ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਵੁੱਠਾ ਅੰਦਰ ਆਏ। ਕਹਿੰਦੇ ਇੱਕ ਗੁਰੂ ਦੀ ਸੰਗਤ ਦੇ ਵਿੱਚ ਗੁਣ ਕਮਾਉਂਦੇ ਨੇ ਤੇ ਉਹਨਾਂ ਦੇ ਔਗਣ ਖਤਮ ਹੁੰਦੇ ਜਾਂਦੇ ਨੇ। ਗੁਰੂ ਰਾਹੀਂ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ ਤੇ ਉਹਨਾਂ ਨੂੰ ਨਾਮ ਦੀ ਦਾਤ ਮਿਲ ਜਾਂਦੀ ਹੈ, ਉਹਨਾਂ ਦੇ ਅੰਦਰ ਨਾਮ ਵਸ ਜਾਂਦਾ ਹੈ ਪਰਮੇਸ਼ਰ ਦਾ।
Waheguru Ji, Waheguru Ji. ਸਭਨਾ ਕਾ ਦਾਤਾ ਏਕ ਹੈ, ਸਿਰ ਧੰਦੈ ਲਾਏ। ਨਾਨਕ ਨਾਮੇ ਲਾਏ ਸਵਾਰੀਅਨ, ਸਭ ਦੇ ਲਏ ਮਿਲਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਸਾਡਾ ਸਾਰਿਆਂ ਦਾ ਪਰਮੇਸ਼ਰ, ਸਾਨੂੰ ਦਾਤਾਂ ਦੇਣ ਵਾਲਾ ਉਹ ਇੱਕ ਪਰਮਾਤਮਾ ਹੈ। ਉਹਨੇ ਹੀ ਸਾਰਿਆਂ ਨੂੰ ਆਪਣੇ ਅਨੁਸਾਰ ਧੰਦਿਆਂ ਵਿੱਚ ਲਾਇਆ ਹੋਇਆ ਹੈ। ਨਾਨਕ ਜੀ ਕਹਿੰਦੇ ਨੇ ਇਕਨਾਂ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਸਵਾਰ ਦਿੰਦਾ ਉਹਨਾਂ ਦਾ ਜੀਵਨ, ਉਹਨਾਂ ਦਾ ਆਤਮਿਕ ਜੀਵਨ ਸਵਾਰ ਦਿੰਦਾ ਤੇ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਆਸਾ ਮਹੱਲਾ ਤੀਜਾ। ਸਭ ਨਾਵੈ ਨੂੰ ਲੋਚਦੀ, ਜਿਸ ਕਿਰਪਾ ਕਰੇ ਸੋ ਪਾਏ। ਬਿਨ ਨਾਵੈ ਸਭ ਦੁੱਖ ਹੈ, ਸੁਖ ਤਿਸ ਜਿਸ ਮਨ ਵਸਾਏ। ਤੂੰ ਬੇਅੰਤ ਦਿਆਲ ਹੈ, ਤੇਰੀ ਸਰਣਾਈ। ਗੁਰ ਪੂਰੇ ਤੇ ਪਾਈਐ, ਨਾਮੇ ਵਡਿਆਈ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਨਾਮ ਨੂੰ ਤਾਂ ਸਾਰੀ ਸ੍ਰਿਸ਼ਟੀ ਲੋਚਦੀ ਆ, ਸਾਰੀ ਦੁਨੀਆ ਲੋਚਦੀ ਆ, ਪਰ ਜਿਹਦੇ ਤੇ ਤੂੰ ਕਿਰਪਾ ਕਰਦਾ ਉਹਨੂੰ ਤੇਰੇ ਨਾਮ ਦੀ ਦਾਤ ਮਿਲਦੀ ਆ। ਬਿਨਾਂ ਨਾਮ ਦੀ ਦਾਤ ਤੋਂ ਬਿਨਾਂ ਸਭ ਜੀਵਨ ਦੁਖੀ ਆ, ਸਭ ਜੀਵ ਦੁਖੀ ਆ। ਉਹੀ ਸੁਖੀ ਆ ਜਿਹਦੇ ਮਨ ਦੇ ਵਿੱਚ ਤੇਰਾ ਨਾਮ ਵਸ ਜਾਂਦਾ, ਤੂੰ ਵਸ ਜਾਂਦਾ। ਕਹਿੰਦੇ ਹੇ ਬੇਅੰਤ ਦਿਆਲੂ ਪਰਮਾਤਮਾ ਜੀ, ਸਾਡੇ ਤੇ ਰਹਿਮ ਕਰੋ, ਤੇਰੀ ਸ਼ਰਨ ਆਏ ਆ। ਕਹਿੰਦੇ ਕਹਿੰਦੇ ਗੁਰੂ ਜਿਹੜਾ ਪੂਰਾ ਗੁਰੂ ਆ, ਉਹਦੇ ਤੋਂ ਹੀ ਪਰਮੇਸ਼ਰ ਦੇ ਨਾਮ ਦੀ ਵਡਿਆਈ ਮਿਲਦੀ ਆ, ਪਰਮੇਸ਼ਰ ਦੇ ਨਾਮ ਦੀ ਦਾਤ ਮਿਲਦੀ ਆ, ਜਿਹਦੇ ਨਾਲ ਵਡਿਆਈਆਂ ਵੱਡੀਆਂ ਹੁੰਦੀਆਂ ਨੇ। ਅੰਤਰ ਬਾਹਰ ਏਕ ਹੈ, ਬਹੁ ਬਿਧ ਸ੍ਰਿਸ਼ਟ ਉਪਾਈ। ਹੁਕਮੇ ਕਾਰ ਕਰਾਈਦਾ, ਦੂਜਾ ਕਿਸ ਕਹੀਐ ਭਾਈ। ਕਹਿੰਦੇ ਉਹ ਪਰਮੇਸ਼ਰ ਇੱਕ ਹੀ ਹੈ ਜਿਹਨੇ ਬਹੁਤ ਰੰਗਾਂ ਦੀ, ਬਹੁਤ ਭਾਂਤਾਂ ਦੀ ਸ੍ਰਿਸ਼ਟੀ ਉਪਾਈ ਆ। ਸਾਰਿਆਂ ਦੇ ਬਾਹਰ ਵੀ ਉਹੀ ਆ, ਸਾਰਿਆਂ ਦੇ ਅੰਦਰ ਵੀ ਉਹੀ ਆ। ਆਪਣੇ ਹੁਕਮ ਦੇ ਵਿੱਚ ਹੀ ਸਾਰਿਆਂ ਕੋਲੋਂ ਕੰਮ ਧੰਦੇ ਕਰਵਾਉਂਦਾ ਹੈ। ਕਹਿੰਦੇ ਹੋਰ ਦੂਜਾ ਕੋਈ ਕਰਨ ਵਾਲਾ ਨਹੀਂ। ਕਹਿੰਦੇ ਕਿਹਨੂੰ ਕਹੀਏ, ਕਰਨ ਵਾਲਾ ਉਹ ਇੱਕ ਹੈ। ਬੁੱਝਣਾ ਅਬੁੱਝਣਾ ਤੁਧ ਕੀਆ, ਇਹ ਤੇਰੀ ਸਿਰਕਾਰ। ਇਕ ਨਾਮ ਬਖਸ਼ੈ ਮੇਲ ਲਹੈ, ਇਕ ਦਰਗਹਿ ਮਾਰ ਕੱਢੇ ਕੂੜੀਆਰ।
ਕਹਿੰਦੇ ਹੇ ਪਰਮੇਸ਼ਰ ਜੀ, ਜੀਵ ਜੋ ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦੇ ਨੇ ਜਾਂ ਜੋ ਕੁਰਾਹੇ ਪੈ ਜਾਂਦੇ ਨੇ, ਉਹ ਤੇਰੇ ਵੱਲੋਂ ਹੀ ਸਾਰਾ ਕੰਮ ਕਰਵਾਇਆ ਜਾਂਦਾ ਉਹਨਾਂ ਕੋਲੋਂ। ਸਮਝ ਵੀ ਤੇਰੇ ਵੱਲੋਂ ਦਿੱਤੀ ਜਾਂਦੀ ਆ, ਬੇਸਮਝੀ ਵੀ ਤੇਰੇ ਵੱਲੋਂ ਦਿੱਤੀ ਜਾਂਦੀ ਆ। ਜਿਨ੍ਹਾਂ ਨੂੰ ਕਹਿੰਦੇ ਬਖਸ਼ ਲੈਣਾ, ਉਹਨਾਂ ਨੂੰ ਆਪਣੇ ਨਾਲ ਮੇਲ ਲੈਣਾ, ਜਿਹੜੇ ਕੁਰਾਹੇ ਪੈਂਦੇ ਨੇ ਫਿਰ ਉਹ ਦਰਗਾਹ ਦੇ ਵਿੱਚ ਝੂਠੇ ਕਰਾਰ ਦਿੱਤੇ ਜਾਂਦੇ ਨੇ। ਇੱਕ ਧੁਰ ਪਵਿੱਤ ਪਾਵਨ ਹੈ ਤੁਧ ਨਾਮੇ ਲਾਏ, ਗੁਰ ਸੇਵਾ ਤੇ ਸੁਖ ਊਪਜੈ ਸੱਚੇ ਸ਼ਬਦ ਬੁਝਾਏ। ਕਹਿੰਦੇ ਇੱਕ ਧੁਰ ਤੋਂ ਹੀ ਕਹਿੰਦੇ ਪਵਿੱਤਰ ਜੀਵਨ ਨਾਲ ਜਨਮ ਲੈਂਦੇ ਨੇ। ਧੁਰ ਤੋਂ ਹੀ ਕਹਿੰਦੇ ਉਹਨਾਂ ਦੀ ਕਾਰ ਇਸ ਤਰ੍ਹਾਂ ਦੀ ਲਿਖੀ ਆ, ਉਹ ਪਵਿੱਤਰ ਜੀਵਨ ਵਾਲੇ ਹੁੰਦੇ ਨੇ ਤੇ ਤੇਰੇ ਨਾਮ ਵਿੱਚ ਲੱਗੇ ਰਹਿੰਦੇ ਨੇ। ਗੁਰੂ ਰਾਹੀਂ ਦੱਸੀ ਹੋਈ ਸੇਵਾ ਭਗਤੀ ਕੀਤੀ ਜਾਂਦੀ ਆ, ਨਾਮ ਜਪਿਆ ਜਾਂਦਾ ਤਾਂ ਜੀਵ ਨੂੰ ਸੁੱਖ ਮਿਲਦਾ। ਸੱਚੇ ਦੇ ਸ਼ਬਦ ਦੇ ਰਾਹੀਂ ਉਸ ਪਰਮੇਸ਼ਰ ਦੀ ਜਾਣ ਪਹਿਚਾਣ ਹੁੰਦੀ ਆ। ਇੱਕ ਕੁਚਲ ਕੁਚੀਲ ਵਿਖਲੀ, ਪੱਤੇ ਨਾਵੋਂ ਆਪ ਖੁਆਏ। ਨਾ ਓਨ ਸਿੱਧ ਨ ਬੁੱਧ ਹੈ, ਨਾ ਸੰਜਮੀ ਫਿਰੈ ਉਤ ਪਤਾਏ। ਕਹਿੰਦੇ ਇਕਨਾਂ ਨੂੰ ਤੇਰੇ ਨਾਮ ਬਾਰੇ ਬਿਲਕੁਲ ਸੋਝੀ ਨਹੀਂ, ਨਾਮ ਤੋਂ ਬਿਨਾਂ ਕਹਿੰਦੇ ਉਹ ਗੁਣਹੀਨ ਕਹਿੰਦੇ ਇਸ ਤਰ੍ਹਾਂ ਹੀ ਫਿਰਦੇ ਨੇ। ਕਹਿੰਦੇ ਤੂੰ ਆਪ ਹੀ ਕੁਰਾਹੇ ਪਾਏ ਨੇ ਉਹਨਾਂ ਨੂੰ। ਕਹਿੰਦੇ ਨਾ ਕੋਈ ਸੰਜਮ ਹੈ, ਨਾ ਚੰਗੀ ਬੁੱਧੀ ਹੈ, ਕਹਿੰਦੇ ਇਸ ਤਰ੍ਹਾਂ ਹੀ ਵਿਕਾਰਾਂ ਦੇ ਵਿੱਚ ਗਲਤਾਨ ਫਿਰਦੇ ਨੇ, ਜੀਵਨ ਉਹਨਾਂ ਦਾ ਇਸ ਤਰ੍ਹਾਂ ਹੀ ਗੁਜ਼ਰ ਰਿਹਾ। ਨਦਰ ਕਰੇ ਜਿਸ ਆਪਣੀ, ਤਿਸਨੋ ਭਾਵਨੀ ਲਾਏ। ਸਤ ਸੰਤੋਖ ਇਹ ਸੰਜਮੀ, ਮਨ ਨਿਰਮਲ ਸ਼ਬਦ ਸੁਣਾਏ। ਜਿਨ੍ਹਾਂ ਤੇ ਕਹਿੰਦੇ ਕਿਰਪਾ ਕਰਦਾ, ਉਹਨਾਂ ਨੂੰ ਅੰਦਰ ਆਪਣੇ ਲਈ ਪ੍ਰੇਮ ਜਗਾਉਂਦਾ ਆਪ ਹੀ। ਫਿਰ ਕਹਿੰਦੇ ਉਹਨਾਂ ਨੂੰ ਗੁਰੂ ਦੇ ਸ਼ਬਦ ਸ਼ਬਦ ਸੁਣਾ ਕੇ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ, ਉਹਨਾਂ 'ਚ ਸਤ ਸੰਤੋਖ ਸੰਜਮ ਆ ਜਾਂਦਾ। ਗੁਰੂ ਦੇ ਰਾਹੀਂ ਜਦੋਂ ਸ਼ਬਦ ਦਾ ਜਾਪ ਕਰਦੇ ਨੇ, ਫਿਰ ਉਹਨਾਂ ਵਿੱਚ ਇਹ ਗੁਣ ਆ ਜਾਂਦੇ ਨੇ, ਸਤ ਸੰਤੋਖ ਸੰਜਮ, ਮਨ ਨਿਰਮਲ ਹੋ ਜਾਂਦਾ। ਲੇਖਾ ਪੜ ਨਾ ਪਹੁੰਚੀਐ, ਕਥ ਕਹਿਣੈ ਅੰਤ ਨ ਪਾਏ। ਗੁਰ ਤੇ ਕੀਮਤ ਪਾਈਐ, ਸੱਚ ਸ਼ਬਦ ਸੋਝੀ ਪਾਏ। ਕਹਿੰਦੇ ਜੇ ਅਸੀਂ ਕਹੀਏ ਨਾ ਵੀ ਸਾਡੇ 'ਚ ਬੜੇ ਗੁਣ ਨੇ, ਵੀ ਸਾਡਾ ਲੇਖਾ ਕੀਤਿਆਂ ਅਸੀਂ ਸੁਰਖਰੂ ਹੋ ਜਾਂਗੇ, ਕਹਿੰਦੇ ਅਸੀਂ ਇਸ ਤਰ੍ਹਾਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਨਹੀਂ ਪੈ ਸਕਦੇ। ਕਹਿੰਦੇ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ।
ਕਹਿੰਦੇ ਗੁਰੂ ਦੇ ਰਾਹੀਂ ਜਦੋਂ ਸ਼ਬਦ ਦੀ ਜਾਪ ਹੁੰਦਾ, ਉਹਦਾ ਨਾਮ ਜਪਿਆ ਜਾਂਦਾ, ਤਾਂ ਪਰਮੇਸ਼ਰ ਬਾਰੇ ਜੀਵ ਨੂੰ ਕੁਛ ਸੋਝੀ ਆਉਂਦੀ ਆ, ਫਿਰ ਉਹਦੇ ਗੁਣਾਂ ਦੀ ਕੀਮਤ ਪੈਂਦੀ ਆ, ਪਰ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਮਨ ਦੇਹੀ ਸੋਧ ਤੂੰ ਗੁਰ ਸ਼ਬਦ ਵਿਚਾਰ, ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਐ ਗੁਰ ਕੈ ਹੇਤ ਅਪਾਰ। ਕਹਿੰਦੇ ਹੇ ਜੀਵ, ਆਪਣਾ ਮਨ ਖੋਜ, ਆਪਣਾ ਤਨ ਖੋਜ ਤੇ ਗੁਰੂ ਦੇ ਸ਼ਬਦ ਦੀਆਂ ਵਿਚਾਰਾਂ ਕਰ। ਕਹਿੰਦੇ ਨਾਨਕ ਜੀ ਕਹਿੰਦੇ ਨੇ ਜਿਹੜੀ ਇਹ ਸਾਡੀ ਦੇਹੀ ਆ, ਇਹਦੇ ਵਿੱਚ ਹੀ ਪਰਮੇਸ਼ਰ ਦਾ ਨਾਮ ਰੂਪੀ ਖਜ਼ਾਨਾ ਹੈ। ਕਹਿੰਦੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦੇ ਨਾਲ ਪਿਆਰ ਪੈਂਦਾ ਹੈ ਤਾਂ ਇਹ ਸਭ ਚੀਜ਼ਾਂ ਸਮਝ ਆਉਂਦੀਆਂ ਨੇ। ਆਸਾ ਮਹੱਲਾ ਤੀਜਾ। ਸੱਚ ਰਤੀਆ ਸੁਹਾਗਣੀ, ਜਿਨਾ ਗੁਰ ਕੈ ਸ਼ਬਦ ਸਿਗਾਰ। ਘਰ ਹੀ ਸੋ ਪਿਰ ਪਾਇਆ, ਸੱਚੈ ਸ਼ਬਦ ਵਿਚਾਰ। ਅਵਗਣ ਗੁਣੀ ਬਖਸਾਇਆ, ਹਰ ਸਿਉ ਲਿਵ ਲਾਈ। ਹਰ ਵਰ ਪਾਇਆ ਕਾਮਣੀ, ਗੁਰ ਮੇਲ ਮਿਲਾਈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਆਤਮਿਕ ਸ਼ਿੰਗਾਰ ਕਰ ਲਿਆ, ਉਹ ਕਹਿੰਦੇ ਉਸ ਸੱਚੇ ਦੇ ਰੰਗ ਵਿੱਚ ਰੰਗੀਆਂ ਜਾਂਦੀਆਂ ਨੇ, ਉਹ ਭਾਗਾਂ ਵਾਲੀਆਂ ਜੀਵ ਇਸਤਰੀਆਂ ਨੇ। ਉਹ ਕਹਿੰਦੇ ਸੱਚੇ ਦੇ ਸ਼ਬਦ ਦੀ ਵਿਚਾਰ ਕਰਕੇ ਆਪਣੇ ਅੰਦਰ ਹੀ ਪਰਮਾਤਮਾ ਨੂੰ ਲੱਭ ਲੈਂਦੀਆਂ ਨੇ। ਕਹਿੰਦੇ ਜਦੋਂ ਗੁਣ ਪੈਦਾ ਕਰਦੇ ਨੇ, ਪਰਮਾਤਮਾ ਦਾ ਨਾਮ ਜਪਦੇ ਆ, ਗੁਣ ਪੈਦਾ ਹੁੰਦੇ ਨੇ, ਫਿਰ ਅਵਗੁਣ ਬਖਸ਼ੇ ਜਾਂਦੇ ਨੇ, ਉਹਨਾਂ ਦੀ ਲਿਵ ਪਰਮਾਤਮਾ ਨਾਲ ਲੱਗ ਜਾਂਦੀ ਆ। ਇਸ ਤਰ੍ਹਾਂ ਕਹਿੰਦੇ ਗੁਰੂ ਦੇ ਰਾਹੀਂ ਜੀਵ ਇਸਤਰੀ ਪਰਮੇਸ਼ਰ ਨੂੰ ਪ੍ਰਾਪਤ ਕਰ ਲੈਂਦੀ ਹੈ। ਇੱਕ ਪਿਰ ਹਦੂਰ ਨ ਜਾਣਨੀ, ਦੂਜੈ ਪਰਮ ਭੁਲਾਏ। ਕਿਉ ਪਾਇਨ ਡੋਹਾਗਣੀ, ਦੁਖੀ ਰੈਣ ਵਿਹਾਏ। ਕਹਿੰਦੇ ਇੱਕ ਜੀਵ ਇਸਤਰੀਆਂ ਦੂਜੇ ਸੰਸਾਰਿਕ ਪਦਾਰਥਾਂ 'ਚ ਲੱਗੀਆਂ ਨੇ, ਉਹ ਕਹਿੰਦੇ ਪਰਮੇਸ਼ਰ ਨੂੰ ਅੰਦਰ ਹੁੰਦਿਆਂ ਹੋਇਆਂ ਵੀ ਨਹੀਂ ਸਮਝ ਸਕਦੀਆਂ। ਉਹਨਾਂ ਦੀ ਜੀਵਨ ਰੂਪੀ ਜਿਹੜੀ ਰਾਤ ਆ ਦੁੱਖਾਂ ਵਿੱਚ ਬੀਤਦੀ ਆ, ਮਾੜੇ ਭਾਗ ਨੇ। ਜਿਨ ਕੈ ਮਨ ਸੱਚ ਵਸਿਆ, ਸੱਚੀ ਕਾਰ ਕਮਾਏ। ਅਨਦਿਨ ਸੇਵੈ ਸਹਿਜ ਸਿਉ, ਸੱਚੇ ਮਾਹੇ ਸਮਾਏ। ਜਿਨ੍ਹਾਂ ਦੇ ਕਹਿੰਦੇ ਮਨ ਵਿੱਚ ਉਹ ਪਰਮੇਸ਼ਰ ਦਾ ਪਿਆਰ ਵਸ ਗਿਆ, ਕਹਿੰਦੇ ਉਹ ਉਹਦੇ ਨਾਮ ਦੀ ਕਮਾਈ ਕਰਦੀਆਂ ਨੇ ਜੀਵ ਇਸਤਰੀਆਂ, ਦਿਨ ਰਾਤ ਕਹਿੰਦੇ ਉਹਦੇ ਨਾਮ ਦੀ ਕਮਾਈ ਕਰਦੀਆਂ ਨੇ, ਸਹਿਜ ਵਿੱਚ ਰਹਿੰਦੀਆਂ ਨੇ, ਸੱਚੇ ਵਿੱਚ ਲੀਨ ਰਹਿੰਦੀਆਂ ਨੇ।
ਦੁਹਾਗਣੀ ਭਰਮ ਭੁਲਾਈਆ, ਕੂੜ ਬੋਲ ਬਿਖ ਖਾਹੇ। ਪਿਰ ਨਾ ਜਾਣਨ ਆਪਣਾ, ਸੁੰਜੀ ਸੇਜ ਦੁਖ ਪਾਹੇ। ਇੱਕ ਕਹਿੰਦੇ ਮਾੜੇ ਭਾਗਾਂ ਵਾਲੀਆਂ ਨੇ, ਉਹ ਕਹਿੰਦੇ ਭਰਮ ਵਿੱਚ ਭੁੱਲੀਆਂ ਹੋਈਆਂ ਨੇ, ਉਹਨਾਂ ਨੂੰ ਪਰਮੇਸ਼ਰ ਬਾਰੇ ਕੋਈ ਕਹਿੰਦੇ ਹੈ ਨਹੀਂ, ਮਤਲਬ ਗਿਆਨ ਨਹੀਂ ਹੈ, ਕਹਿੰਦੇ ਜੀਵਨ ਦੀ ਅਸਲੀਅਤ ਨਹੀਂ ਪਤਾ। ਕੂੜ ਦੇ ਵਿੱਚ ਜਿਸ ਨੇ ਸਭ ਕੁਝ ਖਤਮ ਹੋਣ ਵਾਲਾ, ਉਹਦੇ ਵਿੱਚ ਕਹਿੰਦੇ ਉਹ ਆਪਣਾ ਜੀਵਨ ਬਿਤਾ ਰਹੇ ਨੇ। ਪਰਮੇਸ਼ਰ ਬਾਰੇ ਜਾਣ ਪਹਿਚਾਣ ਨਹੀਂ, ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਹੈ। ਫਿਰ ਉਹਨਾਂ ਦੀ ਜਿਹੜੇ ਹਿਰਦਾ ਰੂਪੀ ਸੇਜ ਆ ਨਾ, ਕਹਿੰਦੇ ਉਹ ਸੁੰਨੀ ਰਹਿੰਦੀ ਆ ਪਰਮੇਸ਼ਰ ਦੇ ਪ੍ਰੇਮ ਤੋਂ ਬਿਨਾਂ। ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਹੇ। ਗੁਰ ਪੂਛ ਸੇਵਾ ਕਰੈ, ਸਚ ਨਿਰਮਲ ਮਨ ਵਸਾਹੇ। ਕਹਿੰਦੇ ਹੇ ਮੇਰੇ ਮਨ, ਸੱਚਾ ਪਰਮੇਸ਼ਰ ਇੱਕ ਆ, ਕਹਿੰਦੇ ਕਹਿੰਦੇ ਕਿਸੇ ਹੋਰ ਭੁਲੇਖਿਆਂ ਵਿੱਚ ਨਾ ਰਹੋ, ਉਹ ਪਰਮੇਸ਼ਰ ਇੱਕ ਹੈ। ਕਹਿੰਦੇ ਗੁਰੂ ਤੋਂ ਪੁੱਛ ਕੇ ਕਹਿੰਦੇ ਉਸ ਪਰਮੇਸ਼ਰ ਨੂੰ ਆਪਣੇ ਮਨ ਦੇ ਵਿੱਚ ਵਸਾਓ, ਆਪਣੇ ਮਨ ਦੇ ਵਿੱਚ ਖੋਜੋ ਕਹਿੰਦੇ ਉਹਨੂੰ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ। ਪਿਰ ਸੇਤੀ ਅਨ ਦਿਨ ਗਹਿ ਰਹੀ, ਸੱਚੀ ਸੇਜ ਸੁਖ ਪਾਏ। ਕਹਿੰਦੇ ਜਿਹੜੀ ਚੰਗੇ ਭਾਗਾਂ ਵਾਲੀਆਂ ਜੀਵ ਇਸਤਰੀਆਂ ਨੇ, ਉਹ ਆਪਣੇ ਅੰਦਰੋਂ ਹਉਮੈ, ਆਪਾ ਭਾਵ ਖਤਮ ਕਰ ਲੈਂਦੇ ਨੇ। ਉਹਨਾਂ ਨੂੰ ਮੇਰੀ ਮੇਰੀ ਨਹੀਂ ਰਹਿੰਦੀ, ਉਹਨਾਂ ਨੂੰ ਇਹ ਹੁੰਦਾ ਕਿ ਸਭ ਕੁਝ ਪਰਮੇਸ਼ਰ ਕਰਨ ਵਾਲਾ ਹੈ। ਫਿਰ ਕਹਿੰਦੇ ਉਹ ਦਿਨ ਰਾਤ ਉਸ ਪਰਮੇਸ਼ਰ ਦੇ ਰੰਗ ਵਿੱਚ ਰੰਗੀਆਂ ਰਹਿੰਦੀਆਂ ਨੇ ਤੇ ਫਿਰ ਬੜਾ ਸੁੱਖ ਪਾਉਂਦੀਆਂ ਨੇ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨ ਪਾਏ। ਮਹਿਲ ਨਹੀਂ ਡੋਹਾਗਣੀ, ਅੰਤ ਗਈ ਪਛੁਤਾਏ। ਜਿਹੜੇ ਜੀਵ ਕਹਿੰਦੇ ਹਉਮੈ ਵਿੱਚ ਹੀ ਗਲਤਾਨ ਰਹਿੰਦੇ ਨੇ, ਕਹਿੰਦੇ ਉਹ ਆਪਣਾ ਜੀਵਨ ਵਿਅਰਥ ਗੁਆ ਲੈਂਦੇ ਨੇ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਨਹੀਂ ਪ੍ਰਾਪਤ ਹੁੰਦੀ, ਬਸ ਇਕੱਲਾ ਪਛਤਾਵਾ ਹੀ ਉਹਨਾਂ ਦੇ ਨਾਲ ਜਾਂਦਾ। ਸੋ ਪਿਰ ਮੇਰਾ ਏਕ ਹੈ, ਏਕਸ ਸਿਉ ਲਿਵ ਲਾਏ। ਨਾਨਕ ਜੇ ਸੁਖ ਲੋੜੈ ਕਾਮਣੀ, ਹਰ ਕਾ ਨਾਮ ਮਨ ਵਸਾਏ। ਨਾਨਕ ਜੀ ਕਹਿੰਦੇ ਨੇ, ਹੇ ਜੀਵ, ਪਰਮੇਸ਼ਰ ਇੱਕ ਹੈ, ਸਿਰਫ ਉਸ ਇੱਕ ਦੇ ਨਾਲ ਪ੍ਰੀਤ ਪਾਓ ਤਾਂ ਇਹ ਜੀਵਨ ਸਫਲ ਹੋ ਜਾਊਗਾ। ਕਹਿੰਦੇ ਜੇ ਜੀਵ ਇਸਤਰੀ ਆਨੰਦ ਚਾਹੁੰਦੀ ਆ, ਸੁੱਖ ਚਾਹੁੰਦੀ ਆ, ਤਾਂ ਉਸ ਪਰਮੇਸ਼ਰ ਦਾ ਨਾਮ ਮਨ ਵਿੱਚ ਵਸਾਏ ਤਾਂ ਇਹਦੀ ਜਿਹੜੀ ਇਹ ਜੀਵਨ ਰਾਤਰੀ ਆ, ਇਹ ਸੁੱਖਾਂ ਵਿੱਚ ਬਤੀਤ ਹੋਏਗੀ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।